ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਸਦਾ ਖੁਸ਼ ਰਹੋ, ਤੁਹਾਨੂੰ ਕੋਈ ਵੀ ਦੁੱਖ ਤਕਲੀਫ ਨਾ ਤੰਗ ਕਰੇ। ਤੇ ਅੱਜ ਆਪਾਂ ਤੁਹਾਨੂੰ ਆਮ ਗੱਲਾਂ ਹੀ ਕਰਦੇ ਹਾਂ, ਜੋ ਕਿ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ 'ਚ ਜਾਂ ਲਾਈਫ 'ਚ ਹੁੰਦੀਆਂ, ਉਹੀ ਗੱਲਾਂ ਕਰਦੇ ਹਾਂ ਆਪਾਂ। ਕਿਸੇ ਦੀਆਂ ਆਪਾਂ ਕੀ ਕਰਨੀਆਂ, ਆਪਾਂ ਆਪਦੀਆਂ ਹੀ ਕਰਾਂਗੇ। ਇੱਕ ਤਾਂ ਉਹਨਾਂ ਲੋਕਾਂ ਤੋਂ ਤੁਸੀਂ ਦੂਰ ਹੋ ਜਾਓ, ਜੇ ਸੌਖੇ ਰਹਿਣਾ, ਵਧੀਆ ਜ਼ਿੰਦਗੀ ਜਿਉਣੀ ਹੈ, ਉਹਨਾਂ ਲੋਕਾਂ ਤੋਂ ਦੂਰ ਹੋ ਜਾਓ ਜਿਹੜੇ ਲੋਕ ਤੁਹਾਨੂੰ ਆ ਕੇ ਐਂ ਕਹਿੰਦੇ ਆ ਵੀ ਆਹ ਚੀਜ਼ ਮੇਰੇ ਬ੍ਰੈਂਡਡ ਆ, ਮੇਰੀ ਆਹ ਬ੍ਰੈਂਡ ਆ, ਮੇਰੀ ਆਹ ਪੰਜ ਸੌ ਦੀ ਆ, ਮੇਰੀ ਆਹ ਪੰਜ ਹਜ਼ਾਰ ਦੀ ਆ, ਮੇਰੀ ਦਸ ਹਜ਼ਾਰ ਦੀ ਹੈ। ਉਹ ਤੁਹਾਡੇ ਘਰੇ ਕਹਿ ਕੇ ਗੱਲਾਂ ਤੁਰ ਜਾਂਦੇ ਅਤੇ ਤੁਹਾਡੇ ਬੱਚੇ ਫਿਰ ਤੁਹਾਨੂੰ ਤੰਗ ਕਰਨਾ ਸ਼ੁਰੂ ਕਰ ਦਿੰਦੇ ਆ ਵੀ ਫਲਾਨੇ ਬੰਦੇ ਦੇ ਬ੍ਰੈਂਡ ਦੀਆਂ ਚੀਜ਼ਾਂ ਪਾਈਆਂ ਅਤੇ ਔਂਕੇ ਨੇ ਆਹ ਲਿਆ ਤਾ, ਬਾਹ ਲਿਆ ਤਾ, ਮੈਨੂੰ ਨਹੀਂ ਲਿਆ ਕੇ ਦਿੰਦੇ। ਇਹੋ ਜਿਹੇ ਬੰਦਿਆਂ ਨਾਲ ਤਾਂ ਬਿਲਕੁਲ ਹੀ ਨਾ ਬੋਲੋ ਜਿਹੜੇ ਤੁਹਾਡੇ ਘਰੇ ਆ ਕੇ ਇਹ ਗੱਲਾਂ ਕਰਦੇ ਆ ਵੀ ਅਸੀਂ ਬ੍ਰੈਂਡ ਆ ਅਤੇ ਤੁਸੀਂ ਬ੍ਰੈਂਡ ਨਹੀਂ ਜਾਣਦੇ। ਇਹੋ ਜਿਹਿਆਂ ਨੂੰ ਘਰੇ ਨਾ ਵਾੜੋ। ਕਿਉਂ ਨਾ ਵਾੜੋ? ਕਿਉਂਕਿ ਉਹ ਤੁਹਾਡੇ ਬੱਚਿਆਂ ਨੂੰ ਤੁਹਾਡੇ ਦਿਮਾਗ ਖਰਾਬ ਕਰਕੇ ਬਿੰਦ ਉਹਨਾਂ ਨੂੰ ਤਾਂ ਇੱਕ ਮਿੰਟ ਲੱਗੂ ਬਹਿਬਤ ਕਰਦਿਆਂ ਨੂੰ, ਅਤੇ ਤੁਹਾਡਾ ਦਿਮਾਗ ਸਾਰਾ ਦਿਨ ਖਰਾਬ ਰਹੂ। ਇਹ ਨਹੀਂ ਪਤਾ ਤੁਹਾਡੇ ਬੱਚੇ ਨਾਲ ਲੜਾਈ ਹੋ ਜੇ, ਬੱਚਾ ਕਹੂ ਵੀ ਨਾ ਜੀ ਫਲਾਣੇ ਨੇ ਤਾਂ ਉਹ ਦੇਖੋ ਉਹਨਾਂ ਦੇ ਜਵਾਕ ਨੂੰ ਆਹ ਲਿਆ। ਕਿਉਂ ਬੱਚੇ ਨੂੰ ਉਹਨਾਂ ਚੀਜ਼ਾਂ ਦਾ ਨਹੀਂ ਪਤਾ ਹੁੰਦਾ ਵੀ ਕਿਸੇ ਦੀ ਆਮਦਨ ਜ਼ਿਆਦਾ ਹੁੰਦੀ ਹੈ, ਕਿਸੇ ਦੀ ਘੱਟ ਹੁੰਦੀ ਹੈ, ਠੀਕ ਹੈ। ਸੋ ਆਪਦੇ ਮੈਂ ਤਾਂ ਮੇਰਾ ਤਜਰਬਾ ਵੀ ਆਪ ਤੋਂ ਵੱਡੇ ਦੀ ਢੂਹੀ 'ਚ ਤਾਂ ਕਦੀ ਨਾ ਵੜਿਆ ਕਰੋ, ਠੀਕ ਹੈ, ਕਿਉਂਕਿ ਉਹ ਉਹਨੇ ਤਾਂ ਭਾਈ ਫਿਰ ਆਪਦੇ ਜਦੋਂ ਉਹਨੂੰ ਰੱਬ ਨੇ ਦਾਤ ਦਿੱਤੀ ਹੋਈ ਹੈ, ਉਹਨੇ ਤਾਂ ਫਿਰ ਸੁਗਲੇ ਕਰਨੇ ਆ ਆਪਣੀ, ਆਪਾਂ ਆਪਣੀ ਲਿਮਟ 'ਚ ਚੱਲਣਾ ਹੈ ਨਾ। ਅਤੇ ਬਾਕੀ ਇਹ ਗੱਲਾਂ ਆ ਜਾਂਦੀਆਂ ਵੀ ਜਦੋਂ ਆਪਾਂ ਕਿਸੇ ਦੇ ਘਰੇ ਜਾ ਕੇ ਬਹਿਬਤ ਕਰ ਦਿੰਦੇ ਹਾਂ ਨਾ ਵੀ ਅਸੀਂ ਬ੍ਰੈਂਡਡ ਚੀਜ਼ਾਂ ਪਾਉਂਦੇ ਹਾਂ, ਅਸੀਂ ਬ੍ਰੈਂਡਡ ਹਾਂ, ਤੁਸੀਂ ਪੂਅਰ ਹੋ, ਜਾਂ ਕੁਛ ਵੀ ਕਹਿਣ ਦੀ ਕੋਸ਼ਿਸ਼ ਕਰਦੇ ਆ, ਸੋ ਉਹਨਾਂ ਨੂੰ ਵੀ ਇਹ ਸੋਚਣਾ ਜ਼ਰੂਰ ਚਾਹੀਦਾ ਵੀ ਤੁਹਾਨੂੰ ਰੱਬ ਨੇ ਚੀਜ਼ਾਂ ਦਿੱਤੀਆਂ, ਤੁਸੀਂ ਉਹਦਾ ਫਾਇਦਾ ਚੱਕੋ, ਠੀਕ ਹੈ। ਤੁਹਾਨੂੰ ਰੱਬ ਨੇ ਜੈਸਾ ਦਿੱਤਾ ਤੁਸੀਂ ਉਹ 'ਚ ਖੁਸ਼ ਰਹੋ, ਸਾਨੂੰ ਜੈਸਾ ਦਿੱਤਾ ਸਾਨੂੰ। ਮੈਂ ਕਹਿਣੀ ਆ ਯਾਰ, ਜਿੰਨਾ ਸਿੰਪਲ ਜ਼ਿੰਦਗੀ 'ਚ ਮਜ਼ਾ ਆਉਂਦਾ ਨਾ ਜਿਉਣ ਦਾ, ਇੰਨਾ ਵੀ ਆਈ ਪੀ ਮੈਨੂੰ ਲੱਗਦਾ ਜਿੰਨੇ ਤਕੜੇ ਲੋਕ ਉਹਨਾਂ ਦੀਆਂ ਟੈਨਸ਼ਨਾਂ ਬਾਹਲੀਆਂ ਹੁੰਦੀਆਂ। ਕਿਉਂ? ਕਿਉਂਕਿ ਉਹਨਾਂ ਨੂੰ ਉਹਦੀ ਮਨੀ ਦੀ ਪ੍ਰੋਬਲਮ ਆ, ਉਹਨਾਂ ਦੇ ਕੋਈ ਘਰੇ ਵੀ ਕੋਈ ਪੰਜ ਤਿੰਨ ਨਾ ਹੋ ਜੇ ਉਹਦਾ ਡਰ, ਅਤੇ ਉਹ ਕਿਤੇ ਮਾੜੀ ਜਗ੍ਹਾ ਨਹੀਂ ਖੜ੍ਹ ਸਕਦੇ। ਅਗਲਾ ਕਹਿੰਦਾ ਇਹਦੇ ਕੋਲ ਤਾਂ ਬਾਹਲਾ ਪੈਸਾ, ਫਿਰ ਉਹਨੂੰ ਲੋਕ ਹੀ ਨਹੀਂ ਜਿਉਣ ਦਿੰਦੇ। ਮੈਂ ਕਹਿੰਦੀ ਆਪਣੇ ਵਰਗੇ ਸਿੰਪਲ ਠੀਕ ਹੈ, ਆਪਣੇ 'ਤੇ ਕੋਈ ਉਂਗਲੀ ਤਾਂ ਨਹੀਂ ਚੱਕੂ। ਹੁਣ ਆਪਾਂ ਅਸੀਂ ਅਸੀਂ ਕੱਪੜਾ ਵੇਚੀ ਜਾਂਦੇ ਹਾਂ, ਆਪਦੀ ਮਿਹਨਤ ਕਰੀ ਜਾਂਦੇ ਹਾਂ, ਸਾਨੂੰ ਕੋਈ ਕਹਿ ਨਹੀਂ ਸਕਦਾ ਤੁਸੀਂ ਗਰੀਬ ਹੋ ਅਮੀਰ ਹੋ। ਉਹਨਾਂ ਚੀਜ਼ਾਂ 'ਚੋਂ ਆਪਾਂ ਤਾਂ ਬਈ ਨਿਕਲੇ ਹੋਏ ਹਾਂ। ਮੈਂ ਕਹਿੰਦੀ ਹਾਂ ਬੰਦਾ ਦਿਲ ਦਾ ਅਮੀਰ ਹੋਣਾ ਚਾਹੀਦਾ, ਠੀਕ ਹੈ। ਕਹਿੰਦੇ ਨਹੀਂ ਹੁੰਦੇ, ਕਹਿੰਦੇ ਬੰਦਾ ਘਰ ਦਾ ਮਾੜਾ ਨਹੀਂ ਚੱਲਦਾ, ਵੀ ਬੰਦਾ ਘਰ ਦਾ ਮਾੜਾ ਚੱਲ ਜੂ, ਸੋਰੀ, ਕਹਿੰਦੇ ਨੀਤ ਦਾ ਮਾੜਾ ਨਹੀਂ ਚੱਲਦਾ। ਉਹਦਾ ਮਤਲਬ ਕੀ ਹੈ ਵੀ ਇੱਕ ਬੰਦਾ ਨੀਤਲ ਨੀਤਲ ਜਿਹਾ ਹੁੰਦਾ, ਚਾਹੇ ਉਹਦੇ ਕੋਲੇ ਬਹੁਤ ਕੁਝ ਦਿੱਤਾ ਹੋਵੇ ਰੱਬ ਨੇ, ਪਰ ਉਹ ਨੀਤ ਦਿਖਾਈ ਜਾਂਦਾ। ਇੱਕ ਬੰਦਾ ਜਮਾਂ ਘਰ 'ਚੋਂ ਹਾਲਾਤਾਂ 'ਚੋਂ ਮਾੜਾ ਹੁੰਦਾ ਵਿਚਾਰਾ, ਪਰ ਉਹਦੀ ਨੀਤ ਬਹੁਤ ਵਧੀਆ ਹੁੰਦੀ ਹੈ। ਉਹ ਕਿਤੇ ਆਪਾਂ ਚਾਹ ਪਾਣੀ ਪੀਣ ਬਹਿ ਜਾਈਏ ਨਾ, ਅਤੇ ਉਹ ਅਗਲਾ ਭੱਜ ਕੇ ਪੈਸੇ ਦੇ ਦਿੰਦਾ ਜਿਹੜਾ ਆਮ ਬੰਦਾ। ਹਜੇ ਜ਼ਿਆਦਾ ਰਿਚ ਬੰਦਾ ਟਲੂਗਾ ਵੀ ਮੈਨੂੰ ਨਾ ਬਿੱਲ ਦੇਣਾ ਪੈ ਜੇ। ਮੈਂ ਇਹ ਚੀਜ਼ਾਂ ਦੇਖਦੀ ਹੁੰਦੀ ਹਾਂ।
ਕਿਤੇ ਇਕੱਠੇ ਵਗ ਜਾਓ, ਵਿੱਚ ਵਿੱਚ ਬੰਦੇ ਇਹੋ ਜਿਹੇ ਹੁੰਦੇ ਉਹ ਖਾਂਦੇ ਹੀ ਨਹੀਂ, ਨਾ ਉਹ ਖਾਣ ਨਾ ਖਾਣ ਦੇਣ। ਮੈਨੂੰ ਐ ਨਹੀਂ ਸਮਝ ਆਉਂਦੀ ਵੀ ਢਿੱਡ ਨਾਲ ਬੰਨ੍ਹ ਕੇ ਲੈ ਜਾਓਗੇ, ਢਿੱਡ ਦਾ ਹੀ ਸਰਾਫ ਲਈ ਜਾਂਦੇ ਹੋ, ਕੋਈ ਫਾਇਦਾ ਇਹਨਾਂ ਗੱਲਾਂ 'ਚ? ਮੈਨੂੰ ਤਾਂ ਲੱਗਦਾ ਨਹੀਂ ਕੋਈ ਫਾਇਦਾ ਹੈਗਾ। ਸ਼ੋਅ ਆਫ 'ਚ ਤੁਰੀ ਤੁਰੀ ਫਿਰ ਮੈਨੂੰ ਤਾਂ ਸੱਚੀ ਕਦੇ ਕਦੇ ਤਾਂ ਬਾਹਲਾ ਦਿਮਾਗ ਅਪਸੈਟ ਹੁੰਦਾ। ਕਈ ਲੋਕ ਤਾਂ ਸ਼ੋਅ ਆਫ ਹੋਣ ਦੇ ਚੱਕਰ 'ਚ ਹੀ ਸਾਰੀ ਜ਼ਿੰਦਗੀ ਕੱਢ ਦਿੰਦੇ ਆ। ਅਸੀਂ ਵੱਡੇ, ਅਸੀਂ ਵੱਡੇ, ਅਸੀਂ ਅਮੀਰ, ਫਲਾਨਾ ਗਰੀਬ। ਮੈਨੂੰ ਐਂ ਦੱਸੋ, ਵਾਹਿਗੁਰੂ ਦੇ ਘਰੋਂ ਕਿਹੜਾ ਬੰਦਾ ਜਿਹੜਾ ਇਸ ਜੱਗ 'ਤੇ ਆਉਂਦਾ ਵੀ ਉਹ ਅਮੀਰ ਹੁੰਦਾ ਕਿ ਗਰੀਬ ਹੁੰਦਾ? ਟੈਗ ਤਾਂ ਤੁਸੀਂ ਲਾਉਂਦੇ ਹੋ ਵੀ ਫਲਾਨਾ ਅਮੀਰ ਆ, ਫਲਾਨਾ ਗਰੀਬ ਹੈ। ਯਾਰ ਅਮੀਰ ਗਰੀਬ ਹੁੰਦਾ ਕੀ ਹੈ? ਸੇਮ ਕਣਕ ਦੀ ਰੋਟੀ, ਸੇਮ ਸਬਜ਼ੀਆਂ ਅਮੀਰ ਖਾ ਲੈਂਦਾ, ਉਹੀ ਸਬਜ਼ੀਆਂ ਗਰੀਬ ਖਾ ਲੈਂਦਾ। ਉਹ ਵੱਖਰੀ ਗੱਲ ਆ ਵੀ ਉਹ ਦੇਸੀ ਘਿਓ 'ਚ ਖਾ ਲੈਂਦਾ ਹੋਊ, ਆਪਣੇ ਵਰਗੇ ਸਰ੍ਹੋਂ ਦੇ ਤੇਲ 'ਚ ਖਾ ਲੈਂਦੇ ਹੋਣਗੇ। ਸੋ ਇੱਕ ਤਾਂ ਵੀਰ ਬਣ ਕੇ ਇਹਨਾਂ ਚੀਜ਼ਾਂ 'ਚੋਂ ਨਿਕਲਿਓ, ਕਦੇ ਕਿਸੇ ਨੂੰ ਗਰੀਬ ਨਾ ਸਮਝੋ, ਕਿਸੇ ਨੂੰ ਵੀ ਗਰੀਬ ਨਾ ਸਮਝੋ। ਅਮੀਰੀ ਗਰੀਬੀ ਵਾਹਿਗੁਰੂ ਦੀ ਦੇਣ ਹੈ, ਤੁਹਾਡੇ ਹੱਥ 'ਚ ਕੁਛ ਨਹੀਂ। ਉਹ ਕਦੋਂ ਤੁਹਾਡੇ ਖਿਲਾਫ ਹੋ ਜੇ ਤੁਹਾਨੂੰ ਕੁਛ ਨਹੀਂ ਪਤਾ। ਉਹ ਕਦੇ ਅਰਸ਼ 'ਤੇ ਲਿਆਉਂਦਾ ਅਤੇ ਕਦੇ ਫਰਸ਼ 'ਤੇ, ਕਿਤੇ ਕਿਤੇ ਉਹ ਉਹ ਮਾਲਕ ਜਾਣਦਾ। ਮੈਂ ਜਮਾਂ ਕਹਿੰਦੇ ਕਹਾਉਂਦੇ ਲੋਕ ਥੱਲੇ ਆਉਂਦੇ ਦੇਖੇ ਆ ਅਤੇ ਗਰੀਬ ਲੋਕ ਤਾਂਹ ਚੜ੍ਹਦੇ ਦੇਖੇ। ਸੋ ਅਮੀਰੀ ਗਰੀਬੀ 'ਚੋਂ ਨਿਕਲ ਜਾਓ ਅਤੇ ਇੱਕ ਕਿਸੇ 'ਤੇ ਟਿੱਪਣੀ ਨਾ ਕਰਿਆ ਕਰੋ। ਇਹ ਮੇਰੀ ਸੋਚਣੀ ਹੈ ਵੀ ਮੈਨੂੰ ਬਹੁਤ ਤਕਲੀਫ ਆਉਂਦੀ ਹੈ। ਤੁਸੀਂ ਇਹ ਨਾ ਕਿਹਾ ਕਰੋ ਫਲਾਣੇ ਬੰਦੇ 'ਤੇ ਮਾੜਾ ਪਾਇਆ ਚੰਗਾ। ਮੈਂ ਮੈਂ ਕਹਿਣੀ ਹੈ, ਉਹ ਮਹਾਰਾਜ ਤੋਂ ਡਰ ਕੇ ਕਹਿਣੀ ਆ ਵੀ ਚਾਹੇ ਮੇਰੇ ਕੋਲ ਜ਼ਿੰਦਗੀ 'ਚ ਇਨ ਫਿਊਚਰ ਵੀ ਮੇਰੇ ਬੱਚੇ ਵਧੀਆ ਕਮਾਈ ਕਰਨ ਲੱਗ ਜਾਣ, ਦੋ ਪੈਸੇ ਚੰਗੇ ਵੀ ਆਉਣ ਲੱਗ ਜਾਣ, ਮੈਂ ਸਿੰਪਲ ਪਾਉਣਾ ਪਸੰਦ ਕਰਦੀ ਹਾਂ। ਵੀ ਮੈਨੂੰ ਕੋਟਨ ਦੇ ਸੂਟ ਸਿੰਪਲ ਹਜ਼ਾਰ ਪੰਜ ਸੌ ਤੱਕ ਪਾਉਣੇ ਵਧੀਆ ਲੱਗਦੇ ਆ, ਬਹੁਤ ਵਧੀਆ ਲੱਗਦੇ ਆ, ਵਧੀਆ ਹੰਢਦੇ ਆ, ਪਾ ਕੇ ਜਾਣ ਸੌਖੀ, ਕੰਫਰਟੇਬਲ ਰਹਿੰਦੇ ਹਾਂ, ਠੀਕ ਹੈ। ਬਹੁਤ ਅਸੀਂ ਵੀ ਆਈ ਪੀ ਵਿਆਹਾਂ ਦੇ ਵਿੱਚ ਵੀ ਗਏ ਹਾਂ, ਬਹੁਤ ਮਹਿੰਗੇ ਵਿਆਹਾਂ 'ਚ ਗਏ ਹਾਂ, ਕਦੇ ਅਸੀਂ ਸਪੈਸ਼ਲ ਕੱਪੜੇ ਨਹੀਂ ਬਣਾਏ, ਕਦੇ ਨਹੀਂ ਐਂ ਸੋਚਿਆ ਵੀ ਹਾਂਜੀ ਫਲਾਨਾ ਵਿਆਹ ਤਾਂ ਬਾਹਲਾ ਚੰਗਾ ਅਤੇ ਉੱਥੇ ਆਪਾਂ ਪੰਜ ਹਜ਼ਾਰ ਦਾ ਸੂਟ ਪਾਵਾਂਗੇ, ਅਗਲਾ ਫੇਰ ਹੀ ਆਪਾਂ ਨੂੰ ਘਰੇ ਵੜਨ ਦੇਊਗਾ। ਨਾ ਵੜਨ ਦੇਵੇ ਅਗਲਾ ਬਾਈ, ਸਾਡੀ ਜੈਸੀ ਗੁੰਜਾਇਸ਼ ਅਸੀਂ ਤੋਂ ਹੀ ਪਾ ਕੇ ਆਵਾਂਗੇ ਜਾਂ ਤੁਹਾਨੂੰ ਜੋ ਪਾਉਣਾ। ਇੱਕ ਗੱਲ ਮੇਰੀ ਯਾਦ ਰੱਖਿਓ, ਕਦੇ ਕਿਸੇ ਨੂੰ ਕਦੇ ਕਿਸੇ ਲਈ ਆਪਣੇ ਆਪ ਨੂੰ ਬਦਲੋ ਨਾ। ਜਿਹੜਾ ਤੁਹਾਨੂੰ ਕਹੇ ਨਾ ਵੀ ਤੂੰ ਬਦਲ, ਸਮਝੋ ਤੈਨੂੰ ਲਾਈਕ ਹੀ ਨਹੀਂ ਕਰਦਾ। ਜਿਹੜੇ ਸੱਚੇ ਦਿਲੋਂ ਰਿਸਪੈਕਟ ਕਰਦੇ ਉਹ ਕਦੇ ਕਿਸੇ ਨੂੰ ਬਦਲਣ ਨੂੰ ਨਹੀਂ ਕਹਿੰਦੇ। ਅਤੇ ਆਪਣੇ ਆਪ ਨੂੰ ਚੇਂਜ ਤਾਂ ਕਿਸੇ ਲਈ ਜਮਾਂ ਨਾ ਕਰੋ, ਜੈਸੀ ਤੁਹਾਡੀ ਰਹਿਣੀ ਬਹਿਣੀ ਹੈ ਵੈਸੇ ਰਹੋ। ਮੇਰਾ ਮਨ ਹੈ ਵੀ ਮੈਨੂੰ ਹੁਣ ਸਾਡੇ ਘਰੇ ਸਾਡੇ ਕੋਈ ਰੋਕ ਟੋਕ ਨਹੀਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਵੀ ਵਾਰ-ਵਾਰ ਮੈਨੂੰ ਪੁੱਛਿਆ ਜਾਂਦਾ, ਮੈਸੇਜ ਆਉਂਦੇ ਆ ਵੀ ਤੁਹਾਡੇ ਘਰ ਵਾਲੇ ਕੀ ਕਰਦੇ? ਮੇਰੇ ਘਰ ਵਾਲੇ ਬਾਹਰ ਹੈ ਜੀ, ਹੈਗੇ ਆ, ਐਸੀ ਗੱਲ ਨਹੀਂ ਵੀ ਉਹ ਹੈ ਨਹੀਂ, ਹੈਗੇ ਆ। ਮੈਂ ਅਤੇ ਦੀਪੂ ਅਸੀਂ ਵੀਡੀਓ ਬਣਾਉਂਦੇ ਰਹਿੰਦੇ ਹਾਂ, ਕੱਪੜਿਆਂ ਦੀਆਂ ਵੀਡੀਓ ਵੀ ਬਣਾਉਂਦੇ ਹਾਂ ਅਤੇ ਆਹ ਆਹ ਵੀਡੀਓ ਤਾਂ ਮੈਂ ਇਕੱਲੀ ਬਣਾਉਂਦੀ ਹਾਂ, ਵੈਸੇ ਦੀਪੂ ਮੇਰੇ ਕੋਲ ਹੀ ਹੁੰਦਾ। ਅਤੇ ਇਹਨਾਂ ਚੀਜ਼ਾਂ 'ਚੋਂ ਨਿਕਲ ਜਾਓ, ਕਿਸੇ ਲਈ ਕਦੇ ਨਹੀਂ ਬਦਲਣਾ, ਜੋ ਬਦਲਣਾ ਆਪਣੇ ਲਈ ਬਦਲਣਾ, ਆਪਣੇ ਲਈ ਕਰਨਾ ਜੋ ਕਰਨਾ। ਅਤੇ ਬਾਕੀ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜ਼ਿੰਦਗੀ ਵੀ ਬਹੁਤ ਕੀਮਤੀ ਆ ਅਤੇ ਸਮਾਂ ਵੀ ਬਹੁਤ ਕੀਮਤੀ ਹੈ, ਇਹਨੂੰ ਐਵੇਂ ਨਾ ਗੁਜ਼ਾਰੋ, ਐਂ ਨਾ ਕੱਢੋ ਇਹਨੂੰ ਵੀਰੇ, ਠੀਕ ਹੈ। ਮੈਂ ਵੇਖਿਆ ਇਹੋ ਜਿਹੇ ਲੋਕ ਵੇਖਿਆ, ਤੂੰ ਸਭ ਤੋਂ ਪਹਿਲਾਂ ਤਾਂ ਆਪਣੇ ਲਈ ਨਾ ਟਾਈਮ ਕੱਢੋ, ਖੁਦ ਲਈ ਟਾਈਮ ਕੱਢੋ। ਮੈਂ ਕੱਢਦੀ ਹਾਂ, ਮੈਂ ਬਹੁਤ ਮਾੜੇ ਹਾਲਾਤਾਂ 'ਚ ਗੁਜ਼ਰੀ ਹਾਂ, ਉਦੋਂ ਵੀ ਆਪਣੇ ਲਈ ਟਾਈਮ ਕੱਢਦੀ ਸੀ।
ਦੇਖ, ਆਪਾਂ ਇਹ ਨਹੀਂ ਕਹਿੰਦੇ ਵੀ ਬੰਦੇ ਬਿਮਾਰੀਆਂ ਲੱਗ ਗਈਆਂ ਅਤੇ ਬੰਦਾ ਐਂ ਨਾ ਕਰੇ, ਬਾਹ ਨਾ ਕਰੇ। ਦੋ ਚੀਜ਼ਾਂ ਕੰਟਰੋਲ ਕਰੋ, ਇੱਕ ਤਾਂ ਖਾਣ ਪੀਣ ਕੰਟਰੋਲ ਕਰੋ, ਦੂਜੇ ਨੰਬਰ 'ਤੇ ਥੋੜ੍ਹੀ ਬਹੁਤੀ ਐਕਸਰਸਾਈਜ਼ ਜ਼ਰੂਰ ਕਰੋ ਜੋ ਤੁਸੀਂ ਕਰ ਸਕਦੇ ਹੋ। ਸਭ ਤੋਂ ਪਹਿਲਾਂ ਸਮਾਂ ਆਪਣੇ ਸਰੀਰ ਨੂੰ ਦਿਓ। ਜੇ ਤੁਹਾਡਾ ਸਰੀਰ ਹੈ ਤਾਂ ਤੁਹਾਡੇ ਸਾਰੇ ਆ ਵੀਰੇ, ਜੇ ਮੰਜੇ 'ਚ ਪੈ ਗਏ ਤੁਹਾਡਾ ਕੋਈ ਨਹੀਂ, ਚਾਹੇ ਕੋਈ ਜਿੰਨਾ ਮਰਜ਼ੀ ਪਿਆਰ ਕਰਦਾ ਤੁਹਾਨੂੰ, ਇੱਕ ਮਿੰਟ ਲਾਊ ਦੂਰ ਹੋਣ ਲੱਗਿਆ। ਇਹ ਗੱਲਾਂ ਧਿਆਨ ਕਰਿਓ, ਨੋਟ ਕਰਨ ਵਾਲੀਆਂ ਗੱਲਾਂ, ਪਛਤਾਓਗੇ ਬਾਅਦ 'ਚ। ਐਕਸਰਸਾਈਜ਼ ਜਾਂ ਯੋਗਾ, ਦਿਨ ਰਾਤ 'ਚ ਚੌਵੀ ਘੰਟੇ ਹੁੰਦੇ ਆ, ਚੌਵੀ ਘੰਟੇ 'ਚੋਂ ਅੱਧਾ ਘੰਟਾ ਤਾਂ ਆਪਦੇ ਲਈ ਕੱਢ ਸਕਦੇ ਹੋ। ਇੰਨਾ ਕਿਉਂ ਪੈਸੇ ਨੂੰ ਅਹਿਮੀਅਤ ਦਿੱਤੀ ਹੋਈ ਹੈ? ਜੇ ਮੈਂ ਮੈਂ ਕਈਆਂ ਨੂੰ ਕਹਿ ਕੇ ਦੇਖਿਆ, ਜੇ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ, ਮੈਂ ਕਹਿੰਦੀ ਵੀ ਯੋਗਾ ਕਰ ਲਓ ਜਾਂ ਆਹ ਐਕਸਰਸਾਈਜ਼ਾਂ ਕਰ ਲਓ, ਫਿੱਟ ਰਹਿੰਦਾ ਬੰਦਾ। ਤਾਂ ਅੱਗੋਂ ਜਵਾਬ ਪਤਾ ਕੀ ਹੁੰਦਾ, ਕੀ ਕਰੀਏ, ਸਾਡੇ ਕੋਲ ਤਾਂ ਟਾਈਮ ਹੀ ਨਹੀਂ ਹੁੰਦਾ। ਉਦੋਂ ਕਿਵੇਂ ਟਾਈਮ ਲੱਗ ਜਾਂਦਾ ਜਦੋਂ ਬਿਮਾਰੀਆਂ ਘੇਰ ਲੈਂਦੀਆਂ ਅਤੇ ਹਸਪਤਾਲ 'ਚ ਐਂ ਹੁੰਦਾ ਵੀ ਡਾਕਟਰ ਚਾਹੇ ਲੱਖ ਦੀ ਥਾਂ 'ਤੇ ਦੋ ਲੱਖ ਲੈ ਲੇ, ਪਰ ਮੈਂ ਮਰਾਂ ਨਾ। ਉਦੋਂ ਕਿਵੇਂ ਟਾਈਮ ਨਿਕਲ ਜਾਂਦਾ ਜਦੋਂ ਡਾਕਟਰ ਕਹਿੰਦਾ ਇੱਥੇ ਤਾਂ ਦਸ ਦਿਨ ਤੁਹਾਨੂੰ ਐਡਮਿਟ ਹੋਣਾ ਪੈਣਾ। ਮੇਰਾ ਕਹਿਣ ਦਾ ਭਾਵ ਇਹ ਹੈ ਵੀਰੇ ਵੀ ਕੁਛ ਤਾਂ ਚੱਲ ਰੱਬ ਕਰਦਾ, ਕੁਛ ਤਾਂ ਤੁਹਾਡੇ ਆਪਦੇ ਹੱਥ 'ਚ ਹੁੰਦਾ, ਆਪਦਾ ਸਿਹਤ ਸੰਭਾਲ ਤਾਂ ਤੁਸੀਂ ਰੱਖ ਸਕਦੇ ਹੋ। ਡੇਲੀ ਹੁਣ ਮੈਂ ਜਿੰਨੀ ਮਰਜ਼ੀ ਬਿਜੀ ਹੋਵਾਂ, ਦੋ ਚੀਜ਼ਾਂ ਲਈ ਮੇਰੇ ਦਿਲ 'ਚ ਫੁੱਲ ਰਿਸਪੈਕਟ ਆ, ਇੱਕ ਤਾਂ ਵਾਹਿਗੁਰੂ ਦਾ ਪਾਠ ਕਰਨਾ ਅਤੇ ਇੱਕ ਆਪਣੀ ਸਿਹਤ ਲਈ ਮੈਂ ਕੋਈ ਵੀ ਐਕਸਰਸਾਈਜ਼ ਜਾਂ ਯੋਗਾ ਅੱਧਾ ਘੰਟਾ ਲਾਉਣਾ ਹੀ ਲਾਉਣਾ, ਡੇਲੀ ਲਾਉਣਾ। ਉਹ ਵੱਖਰੀ ਗੱਲ ਆ ਸਿਹਤ, ਕਿਉਂਕਿ ਕਈ ਵਾਰੀ ਫੀਵਰ ਵਗੈਰਾ ਬੁਖਾਰ ਹੋਵੇ ਤਾਂ ਉਹਦੇ ਵਿੱਚ ਯੋਗਾ ਜਾਂ ਕਸਰਤ ਨਹੀਂ ਕਰੀਦੀ, ਉਦੋਂ ਮੈਂ ਨਹੀਂ ਕਰਦੀ। ਮੈਂ ਸਿਹਤ ਸਾਂਭੀ ਹੋਈ ਆਪਦੀ, ਆਪਦੀ ਸਿਹਤ ਸਾਂਭੋ। ਆਹ ਤਾਂ ਤੁਹਾਡੇ ਹੱਥ 'ਚ ਹੈ ਵੀਰੇ, ਇਹ 'ਚ ਤਾਂ ਕੋਈ ਪੈਸੇ ਨਹੀਂ ਲੱਗਦੇ। ਇੱਕ ਥੋੜ੍ਹਾ ਖਾਣ ਪੀਣ 'ਤੇ, ਬਾਹਰਲਾ ਖਾਣਾ ਹੁੰਦਾ ਨਾ, ਮਹੀਨੇ 'ਚ ਇੱਕ ਅੱਧੇ ਵਾਰੀ ਖਾ ਲਿਆ ਕਰੋ, ਅਸੀਂ ਵੀ ਖਾਂਦੇ ਹਾਂ। ਅਤੇ ਇੱਕ ਯੋਗਾ ਜਾਂ ਐਕਸਰਸਾਈਜ਼ ਜ਼ਰੂਰ ਕਰੋ ਜਿਸ ਤੁਸੀਂ ਜ਼ਿੰਦਗੀ 'ਚ ਚੰਗੇ ਚੰਗੀ ਸਿਹਤ ਚਾਹੁੰਦੀ ਆ। ਹੈਲਥ is wealth, ਸਿਹਤ ਹੀ ਤੁਹਾਡਾ ਧਨ ਹੈ। ਅਸਲੀ ਧਨ ਤੁਹਾਡੀ ਸਿਹਤ ਆ, ਉਹਨੂੰ ਤੁਸੀਂ ਸਾਂਭਦੇ ਨਹੀਂ। ਜਿਹੜਾ ਨਕਲੀ ਧਨ ਉਹਦੇ ਮਗਰ ਭੱਜੇ ਫਿਰਦੇ ਹੋ, ਉੱਥੋਂ ਕਮਾ ਲਓ, ਉੱਥੋਂ ਕਮਾ ਲਓ, ਉੱਥੋਂ ਕਮਾ ਲਓ, ਤੁਰੇ ਫਿਰਦੇ ਹੋ, ਤੁਰੇ ਫਿਰਦੇ ਹੋ। ਇੱਕ ਦਿਨ ਡਾਕਟਰ ਕਹਿੰਦਾ ਤੈਨੂੰ ਤਾਂ ਆਹ ਪ੍ਰੋਬਲਮ ਹੋ ਗਈ ਭਾਈ, ਤੇਰੇ ਤਾਂ ਆਹ ਟੈਸਟ ਹੋਣਗੇ, ਆਹ ਇਲਾਜ ਚੱਲੂ, ਫੇਰ ਫਿਰ ਸਮਾਂ ਵੀ ਨਿਕਲ ਆਉਂਦਾ, ਸਾਰਾ ਕੁਛ ਨਿਕਲ ਆਉਂਦਾ। ਬਈ ਇੰਨੇ ਆਲਸੀ ਨਾ ਬਣੋ, ਪੈਸਾ ਇੰਨਾ ਇੰਪੋਰਟੈਂਟ ਨਹੀਂ ਜਿੰਨੀ ਆਪਣੀ ਸਿਹਤ ਹੈ। ਜੇ ਤੁਹਾਡੀ ਸਿਹਤ ਹੈ ਨਾ, ਮੈਂ ਦੱਸਦੀ ਹਾਂ ਵੀ ਇੱਕ ਬੰਦੇ ਕੋਲੇ ਧਨ ਆ, ਉਹਦੇ ਕੋਲੇ ਸਿਹਤ ਹੈ ਨਹੀਂ, ਉਹਦੇ ਕੋਈ ਕੰਮ ਨਹੀਂ ਧਨ, ਕਿਉਂਕਿ ਉਹਨੇ ਡਾਕਟਰਾਂ ਨੇ ਲੈ ਲੈਣਾ। ਅਤੇ ਇੱਕ ਬੰਦੇ ਕੋਲੇ ਸਿਹਤ ਆ, ਧਨ ਹੈ ਨਹੀਂ, ਤੁਹਾਨੂੰ ਪਤਾ ਉਹ ਫਿਰ ਆਪਦੀ ਸਿਹਤ ਨਾਲ ਮਿਹਨਤ ਕਰਕੇ ਖਾ ਸਕਦਾ, ਉਹਨੂੰ ਕਿਸੇ ਦੀ ਲੋੜ ਨਹੀਂ, ਕਿਸੇ ਤੋਂ ਮੰਗੂਗਾ ਨਹੀਂ ਉਹ। ਮੈਂ ਜੋ ਨੋਟ ਕਰਦੀ ਹਾਂ ਗੱਲਾਂ, ਜੋ ਮੈਂ ਫੀਲ ਕਰਦੀ ਹਾਂ ਤੁਹਾਡੇ ਨਾਲ, ਉਹ ਸ਼ੇਅਰ ਕਰਦੀ ਹੁੰਦੀ ਹਾਂ। ਜੋ ਮੈਂ ਕਹਿੰਦੀ ਹਾਂ ਮੇਰੇ ਨਾਲ ਹੋਇਆ, ਤੁਹਾਡੇ ਨਾਲ ਕਦੇ ਨਾ ਹੋਵੇ। ਵੀ ਮੈਂ ਮੈਨੂੰ ਨਹੀਂ ਸੀ ਪਤਾ ਵਿਚਾਰੀ ਨੂੰ ਵੀ ਮੈਂ ਆਪਦੀ ਸਿਹਤ ਤਾਂ ਖੈਰ ਸਾਂਭੀ ਸੀ, ਥੋੜ੍ਹਾ ਜਿਹਾ ਕੰਮ ਜ਼ਿਆਦਾ ਹੋ ਗਿਆ, ਉਮਰ ਛੋਟੀ ਸੀ, ਲੋਡ ਬਾਹਲੇ ਪੈ ਗਏ ਕਬੀਲਦਾਰੀਆਂ ਦੇ। ਵੀ ਅਠਾਰਾਂ ਸਾਲ ਦੀ ਸੀ ਮੈਂ ਜਦੋਂ ਬੇਬੀ ਹੋ ਗਈ ਸੀ ਮੇਰੇ ਕੋਲ, ਮੇਰੀ ਬੇਟੀ ਹੋ ਗਈ ਸੀ, ਅਤੇ ਬੋਝ ਜ਼ਿਆਦਾ ਕਬੀਲਦਾਰੀਆਂ ਪੈਣ ਕਰਕੇ ਥੋੜ੍ਹਾ ਜਿਹਾ ਬੋਝ ਜ਼ਿਆਦਾ ਪੈ ਗਿਆ ਸਰੀਰ 'ਤੇ, ਦੱਬ ਲਿਆ, ਜਾਣੀ ਕਿ ਟੈਨਸ਼ਨਾਂ ਨੇ ਖਾ ਲਿਆ। ਪਰ ਮੈਂ ਤੁਹਾਨੂੰ ਕਹਿੰਦੀ ਹਾਂ ਵੀ ਤੁਸੀਂ ਨਾ ਮੇਰੇ ਵਾਲੀ ਜ਼ਿੰਦਗੀ ਜਿਉ। ਮੈਨੂੰ ਕੁਛ ਨਹੀਂ ਸੀ ਹੋਇਆ, ਮੈਨੂੰ ਕਦੇ ਇਹ ਨਹੀਂ ਸੀ ਪਤਾ ਵੀ ਡਾਕਟਰ ਦੇ ਕਿਵੇਂ ਜਾਂਦੇ ਹੁੰਦੇ ਆ। ਮੈਨੂੰ ਟੈਨਸ਼ਨਾਂ ਖਾ ਗਈਆਂ। ਅਤੇ ਦੋ ਨੰਬਰ 'ਤੇ ਮੈਨੂੰ ਖਾਣ ਪੀਣ ਦਾ ਨਹੀਂ ਸੀ ਪਤਾ, ਸਰੀਰ ਨਹੀਂ ਸੰਭਾਲਿਆ ਆਪਦਾ, ਜੋ ਆ ਗਿਆ ਖਾ ਲਿਆ। ਸੋ ਇਹ ਗਲਤੀਆਂ ਤੁਸੀਂ ਨਹੀਂ ਕਰਨੀਆਂ ਆਪਣੇ। ਅਤੇ ਇੱਕ ਮੈਂ ਤੁਹਾਨੂੰ ਹੋਰ ਇੰਪੋਰਟੈਂਟ ਗੱਲ ਦੱਸਦੀ ਹਾਂ ਵੀਰੇ, ਮੈਂ ਬਾਹਲਾ ਨਹੀਂ, ਮੈਂ ਸਾਲ ਡੇਢ ਸਾਲ ਆਯੁਰਵੈਦਿਕ 'ਚ ਲਾਇਆ ਹੋਇਆ, ਵਧੀਆ ਡਾਕਟਰ ਲਖਵਿੰਦਰ ਸਰ ਮੈਂ ਢੈਪੀ ਤੋਂ, ਮੈਂ ਉਹਨਾਂ ਨਾਲ ਕੰਮ ਕੀਤਾ ਹੋਇਆ, ਬਹੁਤ ਗੱਲਾਂ ਸਿੱਖੀਆਂ ਉਹਨਾਂ ਤੋਂ ਮੈਂ। ਚਾਰ ਚੀਜ਼ਾਂ ਆਪਦੀ ਰਸੋਈ 'ਚ ਸੱਚੀ ਹੀ ਕੱਢ ਦਿਓ ਜੇ ਤੁਸੀਂ ਠੀਕ ਰਹਿਣਾ ਸੀ। ਕੱਢਤੀਆਂ, ਕਿੱਦੇ ਦੀਆਂ ਕੱਢੀਆਂ, ਤਿੰਨ ਸਾਲ ਹੋ ਗਏ ਸਾਨੂੰ ਤਾਂ ਕੱਢਿਆਂ ਨੂੰ ਚਾਰ। ਇੱਕ ਤਾਂ ਵੀਰੇ ਜਿਹੜਾ ਨੂਣ ਆ ਉਹ ਤੁਸੀਂ ਸੈਂਧਾ ਨਮਕ ਖਾਣਾ, ਦੂਜਾ ਨਹੀਂ ਖਾਣਾ। ਅਤੇ ਦੂਜੇ ਨੰਬਰ 'ਤੇ ਤੁਸੀਂ ਸਰ੍ਹੋਂ ਦਾ ਤੇਲ ਅਤੇ ਦੇਸੀ ਘਿਓ ਖਾਣਾ, ਡਾਲਡਾ ਰਿਫਾਇੰਡ ਨਾ ਖਾਓ, ਇਹ ਆਪਣੀ ਬਾਡੀ ਪਚਾਉਂਦੀ ਨਹੀਂ, ਕਿਉਂਕਿ ਗਰਮ ਬਾਹਲਾ ਹੁੰਦਾ ਇਹ ਤੇਲ, ਬਾਹਲਾ ਗਰਮ ਹੁੰਦਾ। ਹਰ ਇੱਕ ਨੂੰ ਦੇਖ ਲਓ ਹੁਣ ਗਰਮੈਸ਼ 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 ਦਾ ਕਾਰਨ ਕੀ ਹੈ? ਵੀ ਤੁਸੀਂ ਰਿਫਾਇੰਡ ਅਤੇ ਡਾਲਡਾ ਬਾਹਲਾ ਖਾਂਦੇ ਹੋ। ਇਹ ਚੀਜ਼ਾਂ ਬੰਦ ਕਰ ਦਿਓ, ਰਿਫਾਇੰਡ ਅਤੇ ਡਾਲਡਾ ਬਿਲਕੁਲ ਨਾ ਖਾਓ, ਮੇਰੀ ਮੰਨੋਗੇ, ਬਾਕੀ ਤੁਹਾਡੀ ਮਰਜ਼ੀ ਹੈ, ਠੀਕ ਹੈ। ਅਤੇ ਚੌਥੀ ਆ ਗਈ ਖੰਡ, ਖੰਡ ਦੀ ਜਗ੍ਹਾ ਤੁਸੀਂ ਸ਼ੱਕਰ, ਗੁੜ, ਦੇਸੀ ਚੀਜ਼ਾਂ ਵਰਤੋ। ਅਤੇ ਪੰਜਵੀਂ ਮੈਂ ਜ਼ਰੂਰ ਕਹੂੰਗੀ ਗੱਲ, ਭਾਵੇਂ ਤੁਸੀਂ ਮੇਰੇ ਨਾਲ ਲੜ ਪਓ, ਗੁੱਸਾ ਕਰੋ, ਮੈਨੂੰ ਐਂ ਲੱਗਦਾ ਵੀ ਜੋ ਮੈਨੂੰ ਪਤਾ, ਜੋ ਮੈਂ ਹੰਢਾਇਆ, ਜੋ ਚੀਜ਼ਾਂ ਮੈਂ ਕੰਟਰੋਲ ਕੀਤੀਆਂ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ ਅਤੇ ਕਰਦੀ ਰਹੂੰਗੀ। ਫਰਿੱਜ ਦੀ ਜਗ੍ਹਾ 'ਤੇ ਘੜਾ, ਘੜਾ ਰੱਖੋ, ਫਰਿੱਜ ਰੱਖੋ ਸਿਰਫ ਕੋਈ ਚੀਜ਼ ਖਰਾਬ ਨਾ ਹੋਵੇ, ਜਿਵੇਂ ਸਾਉਣ 'ਚ ਜੀ ਪੈਣ ਲੱਗ ਜਾਂਦਾ, ਕੋਈ ਬੇਸਣ ਹੋ ਗਿਆ, ਕੋਈ ਦਾਲਾਂ ਹੋ ਗਈਆਂ, ਉਹ ਧਰੋ, ਉਹਦੀਆਂ ਚੀਜ਼ਾਂ ਧਰੋ। ਕਦੇ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਫਰਿੱਜ ਦਾ ਪਾਣੀ ਭਖੇ ਭੁਖੇ ਨਾ ਪੀਆ ਕਰੋ, ਬਹੁਤ ਤੰਗ ਕਰਦਾ ਉਹ, ਹੱਡਾਂ ਦਾ ਦਰਦ, ਜੋੜਾਂ ਦਾ ਦਰਦ ਕਾਰਨ ਬਣ ਜਾਂਦਾ। ਤੁਸੀਂ ਆਪਦਾ ਇੱਕ ਤੌੜਾ ਪਾਣੀ ਦਾ ਲਾ ਕੇ ਰੱਖੋ, ਇੱਕ ਸੁਬਾਹ ਵਾਲਾ ਤੌੜਾ ਭਰ ਲਿਆ, ਉਹ ਸ਼ਾਮ ਤੱਕ ਪੀ ਜਾਂਦੇ ਹੋ ਤੁਸੀਂ, ਫਿਰ ਸ਼ਾਮ ਵਾਲਾ ਭਰ ਕੇ ਧਰਤਾ, ਉਹ ਸੁਬਾਹ ਤੋਂ ਫਿਰ ਸਟਾਰਟ ਕਰ ਲਿਓ। ਪਲੀਜ਼ ਮਿੱਟੀ ਦੇ ਭਾਂਡਿਆਂ 'ਚ ਦੁਬਾਰੇ ਆ ਜਾਓ ਜੇ ਆਪਣੀ ਜ਼ਿੰਦਗੀ ਜਿਉਣੀ ਹੈ। ਤੌੜੇ ਦਾ ਪਾਣੀ ਪੀਓ। ਮੇਰੀ ਬੇਟੀ ਚੰਡੀਗੜ੍ਹ ਜੋਬ ਕਰਦੀ ਹੈ, ਬੇਟਾ ਮੇਰਾ, ਇਹ ਕਦੇ ਫਰਿੱਜ ਦਾ ਜਾਂ ਕਾਹੇ ਦਾ ਪਾਣੀ ਨਹੀਂ ਪੀਂਦੇ, ਕਹਿੰਦੇ ਵੀ ਸਾਨੂੰ ਚੰਗਾ ਹੀ ਨਹੀਂ ਲੱਗਦਾ। ਉਹ ਵੀ ਨੋਰਮਲ ਪਾਣੀ ਪੀਂਦੀ ਹੈ, ਇਹ ਵੀ ਨੋਰਮਲ, ਮੈਂ ਵੀ, ਅਸੀਂ ਘੜੇ ਦਾ ਪਾਣੀ ਪੀਂਦੇ ਹਾਂ। ਕਿਤੇ ਮਜਬੂਰੀ ਹੋਵੇ ਨਾ, ਨਜਾਇਜ਼ ਮਜਬੂਰੀ ਵੀ ਮਿਲੇ ਨਾ ਸਾਨੂੰ ਨੋਰਮਲ ਪਾਣੀ, ਫਿਰ ਵੀ ਅਸੀਂ ਐਂ ਕੋਸ਼ਿਸ਼ ਕਰਦੇ ਹਾਂ ਵੀ ਇਹ ਠੰਡਾ ਹੋ ਜੇ, ਵੀ ਜਾਣੀ ਕਿ ਆਮ ਟੈਂਪਰੇਚਰ 'ਤੇ ਆ ਜੇ, ਫਿਰ ਪੀਵਾਂਗੇ। ਪਲੀਜ਼ ਇੱਕ ਖਾਣ ਪੀਣ ਜ਼ਰੂਰ ਸੁਧਾਰੋ ਆਪਦਾ। ਕਹਿੰਦੇ ਨਾ ਜੈਸਾ ਅੰਨ ਵੈਸਾ ਤਨ ਵੈਸਾ ਮਨ, ਜੈਸਾ ਤੁਸੀਂ ਅੰਨ ਖਾਓਗੇ ਵੈਸਾ ਤੁਹਾਡਾ ਮਨ ਹੋ ਜਾਂਦਾ। ਇਹ ਚੀਜ਼ਾਂ ਨੋਟ ਕਰੋ, ਖਾਣ ਪੀਣ 'ਚ ਸੁਧਾਰ ਲਿਆਓ। ਪਿੱਤਲ ਦਾ, ਮੈਂ ਕਹਿੰਦੀ ਪਿੱਤਲ ਮਹਿੰਗਾ ਵੀਰੇ, ਪਿੱਤਲ ਦਾ ਇੱਕੋ ਹੀ ਡੋਂਗਾ ਲਿਆਓ, ਬਾਹਲੇ ਡੋਂਗੇ ਕਿਸੇ ਨੂੰ ਦਿਖਾਉਣ ਦੀ ਲੋੜ ਨਹੀਂ। ਬਾਹਲੇ ਤਾਂ ਲੋਕ ਕਈ ਭਾਂਡੇ 'ਚ ਨਹੀਂ ਰੱਖਦੇ ਵੀ ਸਾਡੇ ਕੋਲ ਲੋਕ ਦੇਖਣ ਵੀ ਸਾਡੇ ਬਾਹਲੇ ਭਾਂਡੇ ਆ, ਇੰਨੀ ਲੋੜ ਨਹੀਂ ਪੈਂਦੀ ਵੀਰੇ। ਤੁਸੀਂ ਨਾ ਪਿੱਤਲ ਦਾ ਇੱਕ ਘਰੇ ਡੋਂਗਾ, ਪਤੀਲਾ ਕੁਛ ਵੀ ਲਿਆ ਕੇ ਰੱਖੋ, ਚਾਹ ਦੁੱਧ ਉਹਦੇ 'ਚ ਬਣਾਓ। ਅਤੇ ਆਹ ਛੱਡ ਦਿਓ ਜਿਹੜੇ ਆ ਭਾਂਡੇ ਜਿਹੇ ਹੁੰਦੇ ਅਲਮੂਨੀਅਮ ਅਲਮੂਨੀਅਮ ਦੇ, ਠੀਕ ਨਹੀਂ ਤੁਹਾਡੀ ਸਿਹਤ ਲਈ, ਬਿਲਕੁਲ ਠੀਕ ਨਹੀਂ ਹੈਗੇ। ਕਿ ਸਾਡੇ ਡੋਂਗਾ ਪਿੱਤਲ ਦਾ ਸਿਰਫ ਇੱਕ ਹੈ, ਜਮਾਂ ਨਹੀਂ ਤੁਹਾਡੇ ਕੋਲੇ ਵਡਿਆਈਆਂ ਮਾਰਦੇ, ਪੂਰਾ ਵਧੀਆ ਲਿਆਂਦਾ ਸੀ, ਉਹਦੇ ਵਿੱਚ ਹੀ ਚਾਹ ਦੁੱਧ ਸਾਰਾ ਕੁਛ ਅਸੀਂ ਬਣਾ ਕੇ ਪੀਂਦੇ ਹਾਂ।
ਥੋੜ੍ਹਾ ਭਾਂਡਿਆਂ ਤੋਂ ਵੀ ਗੁਰੇਜ਼ ਕਰੋ। ਇੱਕ ਨਮਕ ਹੋਇਆ, ਨਮਕ ਆਪਾਂ ਰਬੜ ਦੇ ਡੱਬੇ 'ਚ ਪਾ ਦਿੰਦੇ ਹਾਂ, ਰਬ ਰਬੜ ਦੇ ਡੱਬੇ 'ਚ ਤਾਂ ਨਮਕ ਬਣਿਆ ਹੀ ਨਹੀਂ। ਨਮਕ ਨੂੰ ਜਾਂ ਤਾਂ ਚੀਨੀ ਦੇ ਭਾਂਡੇ 'ਚ ਪਾਓ ਜਾਂ ਕਣਕ 'ਚ, ਇਦੋਂ ਮਿੱਟੀ ਦੇ ਭਾਂਡੇ 'ਚ ਪਾ ਲਓ, ਪਰ ਰਬੜ ਦੇ ਭਾਂਡੇ 'ਚ ਨਮਕ ਕਦੇ ਨਾ ਪਾਓ। ਇਹ ਗੱਲਾਂ ਨੋਟ ਜ਼ਰੂਰ ਕਰਿਓ, ਮੈਂ ਸਿੱਖੀਆਂ ਤੁਹਾਨੂੰ ਦੱਸ ਰਹੀ ਹਾਂ। ਜੇ ਮੈਂ ਜ਼ਿੰਦਗੀ 'ਚ ਕੁਛ ਸਿੱਖਿਆ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਠੀਕ ਹੈ। ਨੰਬਰ ਦੋ, ਜਦੋਂ ਤੁਸੀਂ ਫਲੱਸ਼ ਜਾ ਕੇ ਆਉਂਦੇ ਹੋ, ਤੁਰੰਤ ਖਾਣਾ ਨਾ ਖਾਓ। ਪੰਦਰਾਂ ਮਿੰਟ ਘੱਟੋ ਘੱਟ ਆਪਣੀ ਬੋਡੀ ਨੂੰ ਉਵੇਂ ਹੀ ਛੱਡੋ। ਜਦੋਂ ਤੁਸੀਂ ਫਲੱਸ਼ ਜਾ ਕੇ ਆਉਂਦੇ ਹੋ ਨਾ, ਉਦੋਂ ਤੁਸੀਂ ਆਉਣ ਸਾਰ ਕੁਛ ਨਹੀਂ ਖਾਣਾ ਪੀਣਾ ਹੁੰਦਾ, ਪੰਦਰਾਂ ਮਿੰਟ ਰੈਸਟ ਕਰੋ। ਫਲੱਸ਼ ਜਾਣ ਤੋਂ ਬਾਅਦ ਨਹੀਂ ਖਾਣਾ ਕੁਛ ਵੀ, ਫਿਰ ਵੀ ਤੁਹਾਡੇ ਮੋਟਾਪੇ ਦਾ ਬਹੁਤ ਬਹੁਤ ਚੀਜ਼ਾਂ ਦਾ ਕਾਰਨ ਬਣ ਜਾਂਦਾ। ਇਹ ਚੀਜ਼ਾਂ ਸਿੱਖੀਆਂ, ਯੂਜ ਕੀਤੀਆਂ ਮੈਂ ਆਪਣੇ 'ਤੇ, ਫਿਰ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਕੋਈ ਸੁਣੀਆਂ ਸੁਣਾਈਆਂ ਨਹੀਂ ਕਰਦੀ ਮੈਂ। ਇਹ ਚੀਜ਼ ਦਾ ਧਿਆਨ ਰੱਖਿਓ। ਨੰਬਰ ਦੋ, ਹੁਣ ਆ ਗਈ ਗਰਮੀ। ਮੇਰੀਆਂ ਭੈਣਾਂ ਨੂੰ, ਬੀਬੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇੰਨੀਆਂ ਤੁਸੀਂ ਸੋਹਲ ਨਾ ਬਣੋ ਵੀ ਤੁਸੀਂ ਦੋ ਟਾਈਮ ਦੀ ਸਬਜ਼ੀ ਨਹੀਂ ਬਣਾ ਸਕਦੀਆਂ। ਪਹਿਲੀ ਗੱਲ ਤਾਂ ਜੇ ਤੁਸੀਂ ਦੋ ਟਾਈਮ ਦੀ ਸਬਜ਼ੀ ਨਹੀਂ ਬਣਾ ਸਕਦੀਆਂ ਤਾਂ ਪਲੀਜ਼ ਸੁਬਾਹ, ਜਿਵੇਂ ਹੁਣ ਗਰਮੀਆਂ ਆਉਣਗੀਆਂ, ਗਰਮੀਆਂ ਦੇ ਵਿੱਚ ਤੁਸੀਂ ਜਿਵੇਂ ਥੋੜ੍ਹੀ ਜਿਹੀ ਸਬਜ਼ੀ ਸੁਬਾਹ ਬਣਾ ਲਈ, ਥੋੜ੍ਹੀ ਜਿਹੀ ਸ਼ਾਮ ਨੂੰ ਬਣਾ ਲਈ। ਹੁਣ ਬੀਬੀਆਂ ਦੇ ਪ੍ਰਸ਼ਨ ਆਉਣਗੇ ਵੀ ਅਸੀਂ ਕੀ ਕਰੀਏ ਜੀ, ਟਾਈਮ ਨਹੀਂ ਹੁੰਦਾ। ਵੀਰੇ, ਆਪਦੀ ਜ਼ਿੰਦਗੀ ਨਾਲੋਂ ਵੱਧ ਕੇ ਤਾਂ ਕੋਈ ਚੀਜ਼ ਨਹੀਂ ਹੁੰਦੀ ਗੀ। ਖਾ ਖਾ ਤੁਸੀਂ ਬੇਹੱਦ ਬੇਹਾਲ ਡਾਕਟਰਾਂ ਦੇ ਜਾਈ ਜਾਂਦੇ ਹੋ, ਰੋਗੀ ਹੋਈ ਜਾਂਦੇ ਹੋ, ਕੋਲੇ ਪੈਸੇ ਨਹੀਂ ਤੁਹਾਡੇ। ਇਹ ਗੱਲਾਂ ਤਾਂ ਧਿਆਨ ਦੇ ਲਓ, ਥੋੜ੍ਹਾ ਜਿਹਾ ਤਾਂ ਧਿਆਨ ਦੇ ਲਓ। ਆ ਮੇਰੀ ਮੇਰੀ ਉਮਰ ਪੰਤਾਲੀ ਸਾਲ ਦੀ ਹੈ। ਸਾਡੀ ਮੇਰੀ ਉਮਰ ਦੇ ਵਿੱਚ ਸਾਡੇ ਘਰੇ ਸੁਬਾਹ ਮੈਨੂੰ ਲੱਗਦਾ ਹੀ ਹੁੰਦੀ ਚਟਣੀ ਜਾਂ ਅਚਾਰ ਨਾਲ ਅਸੀਂ ਰੋਟੀ ਖਾਂਦੇ, ਸ਼ਾਮ ਨੂੰ ਸਾਡੇ ਦਾਲ ਬਣਦੀ ਹੁੰਦੀ, ਉਹ ਸ਼ਾਮ ਨੂੰ ਹੀ ਲੱਗ ਜਾਂਦੀ ਕਿਉਂਕਿ ਟੱਬਰ ਵੱਡੇ ਹੁੰਦੇ ਸੀ। ਅਤੇ ਜੇ ਕਿਤੇ ਸੁਬਾਹ ਬਣਦੀ ਸੀ, ਤਾਜ਼ੀ ਬਣਦੀ ਸੀ। ਕਦੇ ਮੈਂ ਸਾ ਮੈਂ ਆਪਦੀ ਜ਼ਿੰਦਗੀ 'ਚ ਸਾਡੇ ਘਰੇ ਦੇਖਿਆ ਨਹੀਂ ਸੀ ਵੀ ਸਾਡੇ ਸ਼ਾਮ ਵਾਲੀ ਦਾਲ ਬਚੀ ਪਈ ਅਸੀਂ ਤੜਕੇ ਖਾਧੀ। ਮੈਂ ਕਦੇ ਨਹੀਂ ਸੀ ਦੇਖਿਆ ਜ਼ਿੰਦਗੀ 'ਚ ਆਪਦੀ 'ਚ, ਕੋਈ ਰੋਗ ਨਹੀਂ ਸੀ ਸਾਡੇ ਘਰੇ। ਸੋ ਇਹ ਗੱਲਾਂ ਦਾ ਧਿਆਨ ਰੱਖੋ ਪਲੀਜ਼। ਗਰਮੀ ਆ ਚੁੱਕੀ ਹੈ, ਚਾਹੇ ਰੁੱਖੀ ਖਾ ਲਓ, ਰੁੱਖੀ ਸੁੱਖੀ ਖਾ ਲਓ ਚਾਹੇ, ਬਹੁਤ ਬਿਹਤਰ ਹੈ। ਪਰ ਇਹ ਨਹੀਂ ਵੀ ਸਬਜ਼ੀ ਬਣਾ ਲਈ, ਹਾਏ ਮੈਂ ਵਿੱਚ ਵਿੱਚ ਦੇਖਿਆ ਲੋਕ ਦੋ ਦੋ ਦਿਨ ਖਾਈ ਜਾਂਦੇ। ਇਹ ਚੀਜ਼ਾਂ ਨਾ ਕਰਿਆ ਕਰੋ, ਇਹ ਤੁਹਾਨੂੰ ਬਿਮਾਰੀ ਬੰਨੀ ਲਿਜਾਂਦੀਆਂ। ਪਹਿਲੀ ਗੱਲ ਇੱਕ ਤਾਂ ਹੋਈ ਗੋਭੀ, ਇੱਕ ਹੋਈਆਂ ਦਾਲਾਂ, ਇਹ ਤਾਂ ਬਣੀਆਂ ਹੀ ਨਹੀਂ ਦੂਜੇ ਡੰਗ ਖਾਣ ਵਾਸਤੇ। ਗੋਭੀ 'ਚ ਨਜਾਇਜ਼ ਵੈ ਹੁੰਦੀ ਹੈ। ਇੱਕ ਹੋ ਗਏ ਚੌਲੇ, ਫਿਰ ਕਰਦੇ ਫਿਰ ਤੁਹਾਡੇ ਤੇਜ਼ਾਬ ਨਾ, ਤੇਜ਼ਾਬ ਤਾਂ ਬਣਨਾ ਹੀ ਹੈ ਵੀਰੇ, ਬੇਹੱਦ ਬੇਹੱਦ ਤਾਂ ਛੱਡਦੇ ਨਹੀਂ। ਤੁਸੀਂ ਕੁਛ ਨਹੀਂ ਕਰਦੇ। ਹੁਣ ਪਸ਼ੂ ਨਹੀਂ ਕੋਈ ਰੱਖਦਾ, ਪਸ਼ੂ ਬਹੁਤ ਘੱਟ ਲੋਕ ਰੱਖਦੇ ਆ, ਕੋਈ ਰੱਖਦੇ ਜਿਹਨਾਂ ਨੂੰ ਸੋ ਮੈਨੂੰ ਬਹੁਤ ਸ਼ੌਂਕ ਆ ਗੱਲ ਕਰ, ਮੇਰੇ ਕੋਲੇ ਨਾ ਤਾਂ ਜਗ੍ਹਾ ਅਤੇ ਨਾ ਹੀ ਮੇਰਾ ਇੰਨਾ ਹੁਣ ਸਰੀਰ ਸਾਥ ਦਿੰਦਾ। ਸਬਜ਼ੀ ਲਾਉਣ ਦਾ ਮੈਨੂੰ ਬਹੁਤ ਸ਼ੌਂਕ ਆ, ਜਗ੍ਹਾ ਦੀ ਤੰਗੀ ਹੈ, ਜਗ੍ਹਾ ਹੋਵੇ ਤਾਂ ਮੈਂ ਵਾਧੂ ਸਬਜ਼ੀ ਲਾਵਾਂ, ਬਹੁਤ ਸ਼ੌਂਕ ਹੈ ਮੈਨੂੰ ਇਹਨਾਂ ਚੀਜ਼ਾਂ ਦਾ। ਅਤੇ ਮੇਰੀ ਇਹ ਰਿਕੁਐਸਟ ਆ ਤੁਹਾਡੇ ਅੱਗੇ ਵੀ ਜਿਹੜੀਆਂ ਚੀਜ਼ਾਂ ਤੁਸੀਂ ਖਾਣ ਪੀਣ ਦਾ ਧਿਆਨ ਰੱਖ ਸਕਦੇ ਹੋ, ਰੱਖੋ। ਜੇ ਤੁਸੀਂ ਬਿਮਾਰੀਆਂ ਤੋਂ ਬਚਣਾ, ਜੇ ਤੁਸੀਂ ਬਿਮਾਰੀਆਂ ਮੂੰਹ ਹੀ ਜਾਣਾ ਇਸ ਜੱਗ ਤੋਂ, ਫਿਰ ਤੁਹਾਡੀ ਮਰਜ਼ੀ ਹੈ, ਜੋ ਮਰਜ਼ੀ ਕਰੋ, ਜੋ ਤੁਹਾਨੂੰ ਚੰਗਾ ਲੱਗਦਾ, ਆਪਾਂ ਤੁਹਾਨੂੰ ਰੋਕਾਂਗੇ ਨਹੀਂ, ਠੀਕ ਹੈ। ਅਤੇ ਸੁਬਾਹ ਦੀ ਸਬਜ਼ੀ ਸੁਬਾਹ, ਹੁਣ ਸਾਡੇ ਮੈਨੂੰ ਪਤਾ ਗਰਮੀ 'ਚ ਕਈ ਵਾਰੀ ਸੁਬਾਹ ਉੱਠ ਕੇ ਮੈਥੋਂ ਰੋਟੀ ਨਹੀਂ ਬਣਦੀ, ਆਹ ਸੋਰੀ ਸਬਜ਼ੀ ਨਹੀਂ ਬਣਦੀ ਵੀ ਦੀਪੂ ਦਾ ਟਾਈਮ ਬਹੁਤ ਜਲਦੀ ਹੋ ਜਾਂਦਾ ਜੁਨੀ ਜਾਣ ਦਾ। ਮੈਂ ਕੀ ਕਰਦੀ ਹਾਂ, ਨਮਕ ਮਿਰਚ ਪਾ ਕੇ ਪਰੌਂਠੇ ਬਣਾ ਦਿੰਦੀ ਹਾਂ, ਉਹ ਦਹੀਂ ਨਾਲ ਖਾ ਜਾਂਦਾ। ਕਦੇ ਉਹਨੂੰ ਚੂਰੀ ਕੁੱਟ ਦਿੰਦੀ ਹਾਂ ਵਿਚਾਰੇ ਨੂੰ, ਕਦੇ ਮਿਰਚਾਂ ਦਾ ਅਚਾਰ ਦੇ ਦਿੰਦੀ ਹਾਂ, ਕਦੇ ਸਬਜ਼ੀ ਮਹਾਰਾਜ ਫੁਰਸਤੀ ਫੁਰਸਤ ਪਾ ਦੇ ਤਾਂ ਸਬਜ਼ੀ ਵੀ ਬਣਾ ਦਿੰਦੀ ਹਾਂ। ਐਂ ਕਰੂ, ਪਰ ਮੈਂ ਦੀਪੂ ਨੂੰ ਬੇਹਾ ਖਾਣ ਲਈ ਕਦੇ ਨਹੀਂ ਦਊਂਗੀ, ਨਾ ਮੈਂ ਦਿੱਤਾ ਕਦੇ। ਗੁਰੂ ਮਹਾਰਾਜ ਦੀ ਕਿਰਪਾ ਹੈ ਦੀਪੂ 'ਤੇ, ਦੀਪੂ ਦਾ ਕਦੇ ਕੁਛ ਨਹੀਂ ਦੁਖਿਆ।
ਵੀ ਬਹੁਤ ਵੀ ਬਹੁਤ ਖਾ ਇਹੀ ਗੱਲ ਮੈਂ ਆਪਦੀ ਬੇਟੀ ਨੂੰ ਸਮਝਾਈ, ਉਹ ਵੀ ਪੂਰਾ ਆਪਦਾ ਖਾਣ ਪੀਣ ਦਾ ਕੰਟਰੋਲ ਰੱਖਦੀ। ਉਹਨੂੰ ਮਨ੍ਹਾ ਕੀਤਾ ਵੀ ਤੂੰ ਬੇਹੱਥ ਵਿਹਾ ਨਹੀਂ ਖਾਣਾ। ਫੁੱਲ ਗੋਭੀ, ਚੌਲੇ, ਦਾਲਾਂ ਦੂਜੇ ਡੰਗ ਨਹੀਂ ਬਣੀਆਂ ਵੀਰੇ ਤੁਹਾਡੇ ਲਈ। ਆ ਜਿਹੜਾ ਕਹਿ ਰਹੇ ਨਾ ਤੇਜ਼ਾਬ ਬਣ ਗਿਆ, ਹਾਏ ਛਾਤੀ 'ਚ ਦਰਦ ਹੁੰਦਾ, ਜੋੜਾਂ 'ਚ ਦਰਦ ਹੁੰਦਾ, ਇਹ ਕਾਰਨ ਆ ਵੀਰੇ ਇਹਨਾਂ ਚੀਜ਼ਾਂ ਦਾ। ਸਾਨੂੰ ਜਿਉਂ ਪਤਾ ਲੱਗਿਆ ਇਹਨਾਂ ਚੀਜ਼ਾਂ ਤੋਂ ਅਸੀਂ ਨਹੀਂ, ਅਤੇ ਮੈਂ ਕਈ ਬੀਬੀਆਂ ਨੂੰ ਕਹਿਣ ਦੀ ਕੋਸ਼ਿਸ਼ ਕੀਤੀ ਅਤੇ ਬੀਬੀਆਂ ਦਾ ਮੈਨੂੰ ਇਹੀ ਜਵਾਬ ਆਇਆ, ਕਹਿੰਦੀ ਤੂੰ ਤਾਂ ਵਿਹਲੀ ਆ ਭਾਈ, ਕਰ ਲੇਂਗੀ, ਛੱਡ ਤਾਂ ਆਹ ਕੰਮ, ਛੱਡ ਤਾਂ ਉਹ ਕੰਮ, ਲਾਰੇ ਹੀ ਬੜੇ ਲਾ ਦਿੰਦੀਆਂ। ਅੱਗੇ ਗੱਲ ਕਹਿੰਦੇ ਹੁੰਦੇ ਕਿ ਬੰਦਾ ਕੰਮ ਕਰੇ ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਫਿਰ ਡੰਡੇ ਨਾਲ। ਇਹਦਾ ਮਤਲਬ ਪਤਾ ਕੀ ਆ? ਜਾਂ ਤਾਂ ਬੰਦਾ ਸ਼ੌਂਕ ਨਾਲ ਕੰਮ ਸ਼ੌਂਕ ਨਾਲ ਕੰਮ ਕਰਦਾ, ਕਿਸੇ ਨੂੰ ਸ਼ੌਂਕ ਹੀ ਹੁੰਦਾ, ਅਤੇ ਜਾਂ ਬੰਦਾ ਫਿਰ ਪਿਆਰ ਨਾਲ ਕੰਮ ਕਰਦਾ ਵੀ ਉਹਨੂੰ ਪਿਆਰ ਹੁੰਦਾ ਹਰ ਇੱਕ ਚੀਜ਼ ਨਾਲ, ਅਤੇ ਜਾਂ ਬੰਦਾ ਲਾਲਚ ਲਈ ਕੰਮ ਕਰਦਾ, ਉਹਨੂੰ ਲਾਲਚ ਹੁੰਦਾ ਵੀ ਆਹ ਕੰਮ ਹੈ। ਅਤੇ ਫਿਰ ਜਿਹੜਾ ਫਿਰ ਇਹ ਤਿੰਨਾਂ ਚੀਜ਼ਾਂ ਤੋਂ ਕੁਛ ਵੀ ਨਹੀਂ ਹੈਗਾ ਬੰਦੇ 'ਚ, ਫਿਰ ਆਖਰ 'ਤੇ ਡੰਡਾ ਆ ਜਾਂਦਾ। ਆਪਾਂ ਕਹਿੰਦੇ ਨਾ ਡੰਡਾ ਚੱਕ ਲਓ ਅਤੇ ਆਹ ਕੰਮ ਕਰਾਓ। ਇਹ ਗੱਲਾਂ ਸੱਚ ਹੈ ਵੀਰੇ। ਅੱਗੇ ਡਰ ਹੁੰਦੇ ਸੀ ਲੋਕਾਂ ਨੂੰ, ਥੋੜ੍ਹਾ ਬਹੁਤ ਡਰਦੇ ਸੀ, ਹੁਣ ਤਾਂ ਮੈਨੂੰ ਲੱਗਦਾ ਇੱਕ ਦੀਆਂ ਚਾਰ ਸੁਣਨ ਨੂੰ ਮਿਲਦੀਆਂ ਜੇ ਆਪਾਂ ਕਿਸੇ ਨੂੰ ਕੁਛ ਕਹਿ ਦਾਂਗੇ। ਸੋ ਪਲੀਜ਼ ਬੇਨਤੀ ਹੈ ਮੇਰੀ, ਇਹਨਾਂ ਗੱਲਾਂ ਦਾ ਧਿਆਨ ਰੱਖੋ, ਆਪਣੀ ਸਿਹਤ ਨੂੰ ਸਾਂਭ ਕੇ ਰੱਖੋ। ਸਿਹਤ ਆ ਤੁਹਾਡੀ ਅਸਲੀ ਧਨ, ਇਹ ਗੱਲ ਦਿਮਾਗ 'ਚ ਵਾੜ ਲਓ। ਪੈਸਾ ਕੰਮ ਨਹੀਂ ਆਉਂਦਾ ਜਿੱਥੇ ਤੁਹਾਡੀ ਸਿਹਤ ਕੰਮ ਆਉਂਦੀ ਹੈ। ਕਿਤੇ ਪਰਖ ਲਿਓ, ਇੱਕ ਪਾਸੇ ਤੰਦਰੁਸਤ ਬੰਦਾ ਖੜ੍ਹਾ, ਇੱਕ ਪਾਸੇ ਬਿਮਾਰ ਖੜ੍ਹਾ। ਬਿਮਾਰ ਤੰਦਰੁਸਤ ਨਾਲ ਕਿਵੇਂ ਰਲ ਜੂਗਾ? ਉਹ ਕਹੂ ਮੇਰੇ ਕੋਲ ਪੈਸਿਆਂ ਦਾ ਬੈਗ ਆ, ਉਹ ਅਗਲਾ ਕਹੂ ਮੇਰੇ ਕੋਲ ਮੇਰੀ ਸਿਹਤ ਆ ਬਈ। ਤੂੰ ਸੱਦੇਗਾ, ਟੈਕਸੀਆਂ 'ਤੇ ਚੜ੍ਹੇਗਾ, ਤੇਰਾ ਰੋਗੀ ਸਰੀਰ ਹੈ ਅਤੇ ਮੈਂ ਤਾਂ ਤੁਰ ਕੇ ਜਾ ਸਕਦਾ। ਇਹ ਫਰਕ ਹੁੰਦਾ ਸਿਹਤ 'ਚ ਅਤੇ ਧਨ 'ਚ। ਅਸਲੀ ਧਨ ਤੁਹਾਡੀ ਸਿਹਤ ਹੈ, ਇਹਨੂੰ ਸਾਂਭੋ। ਆਲਸੀ ਨਾ ਬਣਿਆ ਕਰੋ, ਮੈਥੋਂ ਨਹੀਂ ਉੱਠੀਦਾ, ਮੈਥੋਂ ਐਂ ਨਹੀਂ ਹੁੰਦਾ। ਮੈਂ ਕਰ ਸਕਦੀ ਹਾਂ, ਇੰਨੀਆਂ ਬਿਮਾਰੀਆਂ ਨਾਲ ਲੜ ਕੇ ਮੈਂ ਇਹ ਚੀਜ਼ਾਂ ਕਰ ਰਹੀ ਹਾਂ, ਤੁਸੀਂ ਕਿਉਂ ਨਹੀਂ ਕਰ ਸਕਦੇ? ਸ਼ੂਗਰ ਮੈਨੂੰ ਹੈ, ਪਰ ਮੈਂ ਪਰਵਾਹ ਨਹੀਂ ਕਰਦੀ। ਮੈਂ ਕਹਿੰਦੀ ਆਪਦਾ ਖਾਣ ਪੀਣ ਆਪਦਾ ਸਾਂਭ ਕੇ ਰੱਖਾਂਗੇ ਬਈ, ਆਪਦੀ ਜ਼ਿੰਦਗੀ ਹੈ ਜਿੰਨੀ ਮਹਾਰਾਜ ਨੇ ਦਿੱਤੀ ਹੈ, ਹੰਢਾ ਕੇ ਜਾਵਾਂਗੇ, ਵਧੀਆ ਹੰਢਾਵਾਂਗੇ ਸ਼ੌਂਕ ਨਾਲ। ਸੋ ਇਹ ਗੱਲਾਂ ਦਾ ਧਿਆਨ ਰੱਖਣਾ ਤੁਸੀਂ। ਅਤੇ ਇੱਕ ਖਾਣਾ ਬਣਾਉਣ ਵੇਲੇ ਵਾਹਿਗੁਰੂ ਦਾ ਨਾਮ ਜਪਣਾ ਹੀ ਜਪਣਾ। ਜਿਸ ਜਿਸ ਧਰਮ ਨੂੰ ਮੰਨਦੇ ਹੋ ਨਾ, ਉਹਦਾ ਨਾਮ ਲੈ ਕੇ ਹੀ ਖਾਣਾ ਬਣਾਉਣਾ। ਜਦੋਂ ਤੁਸੀਂ ਪਿਆਰ ਨਾਲ ਖਾਣਾ ਬਣਾਓਗੇ, ਰਾਮ ਨਾਮ ਕੋਈ ਵੀ ਲਓਗੇ, ਕੋਈ ਵਾਹਿਗੁਰੂ ਲਓਗੇ, ਹੈ ਨਾ, ਤਾਂ ਤੁਹਾਡੇ ਖਾਣੇ 'ਚ ਰਸ ਭਰ ਜਾਂਦਾ। ਉਹ ਖਾਣਾ ਫਿਰ ਜਿੰਨੇ ਢਿੱਡਾਂ 'ਚ ਜਾਊਗਾ ਨਾ, ਅਤੇ ਉਹ ਬੜਾ ਹਾਜ਼ਮ ਹੋਊਗਾ, ਕਿਉਂਕਿ ਉਹ 'ਚ ਰੱਬ ਦਾ ਨਾਂ ਹੋਊਗਾ। ਅਤੇ ਇੱਕ ਖਾਣਾ ਤੁਸੀਂ ਗਾਲਾਂ ਦੇ ਕੇ ਬਣਾਓਗੇ ਵੀ ਰੋਡੇ ਲੱਗ ਗਏ, ਮਰ ਗਏ, ਮੈਨੂੰ ਬਣਾਉਣਾ ਪੈ ਗਿਆ, ਆਹ ਪੰਗਾ ਹੋ ਗਿਆ, ਉਹ ਖਾਣਾ ਅਗਲਾ ਖਾਊਗਾ ਨਾ ਤਾਂ ਉਹਨੂੰ ਖਾਣ 'ਚ ਟੇਸਟੀ ਆਵੇ ਅਤੇ ਨਾ ਹੀ ਫਿਰ ਉਹਦੇ ਪਚੇ। ਸੋ ਪਲੀਜ਼ ਇਹ ਗੱਲਾਂ ਦਾ ਧਿਆਨ ਰੱਖਿਓ, ਖਾਣਾ ਪਿਆਰ ਨਾਲ ਅਤੇ ਸ਼ੌਂਕ ਨਾਲ ਬਣਾਇਆ ਕਰੋ, ਵਾਹਿਗੁਰੂ ਦਾ ਨਾਮ ਲੈ ਕੇ ਬਣਾਇਆ ਕਰੋ ਅਤੇ ਤੁਸੀਂ ਫਿਰ ਐਂ ਦੇਖ ਲਓ ਆਨੰਦ ਆ ਜਾਂਦਾ, ਰਸ ਆ ਜਾਂਦਾ ਉਹ ਖਾਣੇ 'ਚ। ਇਹ ਗੱਲਾਂ ਦਾ ਧਿਆਨ ਰੱਖੋ। ਅਤੇ ਬਾਕੀ ਆਪਾਂ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਮੈਥੋਂ ਵੀਡੀਓ ਬਣਾਉਣ 'ਚ ਕੋਈ ਕਮੀ ਰਹਿ ਜਾਂਦੀ ਹੁੰਦੀ ਤਾਂ ਪਲੀਜ਼ ਮੈਨੂੰ ਮਾਫ ਕਰ ਦਿਆ ਕਰੋ। ਮੈਂ ਕੋਸ਼ਿਸ਼ ਤਾਂ ਕਰਦੀ ਹੁੰਦੀ ਹਾਂ ਵੀ ਕੋਈ ਗਲਤੀ ਨਾ ਹੋਵੇ, ਕਈ ਵਾਰੀ ਹੋ ਜਾਂਦੀ ਹੁੰਦੀ ਹੈ। ਅਤੇ ਕਈ ਭੈਣ ਭਰਾ ਕਹਿੰਦੇ ਵੀ ਤੁਸੀਂ ਪੰਜਾਬੀ 'ਚ ਵੀ ਗਲਤੀਆਂ ਪਾ ਦਿੰਦੇ ਹੋ ਲਿਖਣ 'ਚੋਂ, ਮੈਂ ਨਹੀਂ ਪਾਉਂਦੀ ਵੀਰੇ। ਕਈ ਵਾਰੀ ਮੇਰੇ ਨਾ ਵੀ ਆਹ ਐਨਕ ਲੱਗੀ ਹੋਈ ਹੈ, ਮੈਨੂੰ ਨੇੜੇ ਦੀ ਨਿਗਾਹ ਮੇਰੀ ਬਹੁਤ ਵੀਕ ਹੈ, ਵੀ ਉਹ ਅੱਖਰ ਬਰੀਕ ਹੁੰਦਾ। ਜਦੋਂ ਮੈਂ ਉਹ ਲਿਖਦੀ ਹੈ ਨਾ ਕੁਛ ਪੰਜਾਬੀ ਦਾ, ਮੇਰੇ ਮੈਨੂੰ ਉਹਦਾ ਸਹੀ ਲਿਖਿਆ ਗਿਆ ਹੁੰਦਾ, ਅਤੇ ਜਦੋਂ ਆਪਾਂ ਗਾਂਹ ਕਰਦੇ ਅੱਖਰ ਉਹਦੇ ਤੁਹਾਡੇ ਨਾਲ ਵੀ ਹੁੰਦਾ ਹੋਣਾ, ਤਾਂ ਉਹ ਪਤਾ ਨਹੀਂ ਕਿਵੇਂ ਹੋਰ ਹੀ ਅੱਖਰ ਬਣਾ ਦਿੰਦਾ ਵੀ ਫੋਨ ਬੰਨੀਓ ਬਣ ਜਾਂਦਾ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।